Lok Circle ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਅੱਜ ਮੇਰੇ ਨਾਲ ਬਾਬਾ ਗੁਰਦੀਪ ਸਿੰਘ ਜੀ ਅਕਾਲੀ ਨੇ। ਇਹਨਾਂ ਨਾਲ ਜਿਹੜਾ ਪੰਜਾਬ ਪਿਛਲੇ 15-20 ਦਿਨਾਂ ਤੋਂ ਹੜ੍ਹਾਂ ਦੇ ਨਾਲ ਜੂਝ ਰਿਹਾ ਹੈ, ਪਾਣੀ ਨਾਲ ਜੂਝ ਰਿਹਾ ਹੈ, ਉਹਦੇ ਤੇ ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਸਭ ਤੋਂ ਪਹਿਲਾਂ ਜਿਹੜਾ ਮੇਰਾ ਸਵਾਲ ਇਹ ਹੈ ਤੁਹਾਨੂੰ ਕਿ ਇਹ ਜਿਹੜੇ ਹੜ੍ਹ ਹੈ, ਇਹ ਗੋਡ ਮੇਡ ਹੈ ਜਾਂ ਮੈਨ ਮੇਡ ਹੈ? ਤੁਹਾਨੂੰ ਕੀ ਲੱਗਦਾ, ਕੁਦਰਤੀ ਆਫਤ ਹੈ ਜਾਂ ਸਰਕਾਰਾਂ ਵੱਲੋਂ ਇਹ ਪੰਜਾਬ ਨੂੰ ਮਾਰਨ ਦੀ ਇੱਕ ਸਾਜ਼ਿਸ਼ ਹੈ?
ਸਰਕਾਰਾਂ ਕੰਨੀਓਂ ਪੰਜਾਬ ਨੂੰ ਮਾਰਨ ਦੀ ਸਿਆਸਤ ਹੈ ਜੀ।
ਕਿਵੇਂ?
2 ਮਹੀਨੇ ਪਹਿਲਾਂ ਪਤਾ ਲੱਗ ਗਿਆ ਸੀ, ਜਿਹੜੀ ਪਾਣੀ ਦੀ ਸਥਿਤੀ ਸੀਗੀ, ਇਹਨਾਂ ਨੂੰ ਪਤਾ ਲੱਗ ਗਿਆ ਸੀ ਪੈਂਦੀ ਆ। ਜੇ ਹੁਣ ਸੋਚੀਏ ਆਪਾਂ ਵੀ ਸਰਕਾਰਾਂ ਤੋਂ ਬਗੈਰ ਕਹਿੰਦੇ ਕੁਝ ਚੱਲਦਾ ਨਹੀਂਗਾ। ਆਪਾਂ ਕਹਿ ਦਿੰਦੇ ਹਾਂ ਨਾ ਆਮ ਘਰਾਂ ਦੇ ਵਿੱਚ ਵੀ, ਪੁੱਤ ਤੂੰ ਆਹ ਕੰਮ ਨਾ ਕਰ, ਐਵੇਂ ਸਰਕਾਰ ਤੇਰੇ ਤੇ ਕਰ ਦੂ। ਚੀਜ਼ ਹੁੰਦੀ ਹੈ ਨਾ। ਸਰਕਾਰਾਂ ਨੂੰ 2-3 ਮਹੀਨੇ ਪਹਿਲਾਂ ਹੀ ਪਤਾ ਲੱਗ ਗਿਆ ਸੀ ਵੀ ਪਾਣੀ ਦੀ ਸਥਿਤੀ ਆ ਗਈ, ਪਰ ਇਹਨਾਂ ਨੇ ਉਹਨਾਂ ਨੂੰ ਕਿਹਾ ਨਹੀਂ ਵੀ ਤੁਸੀਂ ਹੌਲੀ ਹੌਲੀ ਕਰਕੇ ਛੱਡ ਦਿਓ ਜਾਂ ਥੋੜ੍ਹਾ ਥੋੜ੍ਹਾ ਕਰਕੇ ਛੱਡ ਦਿਓ। ਇਹਨਾਂ ਨੇ ਸਗੋਂ ਉੱਥੇ ਜੋੜਿਆ ਵੀ ਜਦੋਂ ਮੀਂਹ ਦਾ ਬਹਾਨਾ ਆਇਆ, ਬਰਸਾਤ ਦਾ ਬਹਾਨਾ ਆਇਆ, ਉਦੋਂ ਇਕੱਠਾ ਰੋੜ੍ਹ ਦਿਓ। ਕਿਉਂਕਿ ਪਰਲੀ ਸਾਈਡ, ਇੱਧਰਲੀ ਸਾਈਡ, ਆਪਣੀ ਮੁਕਤਸਰ ਵਾਲੀ ਸਾਈਡ, ਤੁਹਾਡੇ ਏਰੀਏ ਦੇ ਵਿੱਚ ਹੀ ਉਦੋਂ ਅੱਗ ਲੱਗ ਗਈ ਸੀ, ਤੁਹਾਨੂੰ ਪਤਾ ਇਸ ਚੀਜ਼ ਨੂੰ। ਸਾਰੀ ਫਸਲ ਮੱਚ ਗਈ ਸੀ, ਉੱਧਰ ਪਾਣੀ ਦੀ ਬਹਾਰ ਨਹੀਂ ਜਾਂਦੀ। ਉੱਧਰ ਅੱਗ ਲਾ ਕੇ ਸਾਰੀ ਫਸਲ ਮੱਚ ਗਈ ਤੇ ਇੱਧਰ ਇਹ ਪਾਣੀ ਛੱਡ ਕੇ ਸਾਰੀ ਦੀ ਸਾਰੀ ਫਸਲ ਇਹਨਾਂ ਨੇ ਰੋੜਤੀ।
ਪਰ ਸਰਕਾਰ ਦੇ ਚੁਣੇ ਹੋਏ ਕਈ ਨੁਮਾਇੰਦੇ ਦੇਖ ਰਹੇ ਹਾਂ ਆਪਾਂ, ਵੀਡੀਓਜ਼ ਲਗਾਤਾਰ ਚੱਲ ਰਹੀਆਂ, ਉਹ ਲੋਕਾਂ ਦੇ ਵਿੱਚ ਸੇਵਾ ਵੀ ਕਰਦੇ ਫਿਰਦੇ ਆ, ਟਰਾਲੀਆਂ ਤੇ ਰਾਸ਼ਨ ਵੀ ਲੈ ਕੇ ਆ ਰਹੇ ਆ। ਇੱਥੇ ਸਰਕਾਰ ਇੱਕ ਕਹਿ ਲਓ ਵੀ ਸਮਾਜ ਸੇਵੀ ਸੰਸਥਾ ਦਾ ਰੋਲ ਅਦਾ ਕਰ ਰਹੀ ਹੈ। ਕੀ ਤੁਸੀਂ ਇਹਨੂੰ ਸਹੀ ਮੰਨਦੇ ਹੋ ਕਿ ਸਰਕਾਰ ਨੂੰ ਸਰਕਾਰ ਦਾ ਰੋਲ ਅਦਾ ਕਰਨਾ ਚਾਹੀਦਾ ਜਾਂ ਇੱਕ ਸੰਸਥਾ ਦਾ ਰੋਲ ਅਦਾ ਕਰਨਾ ਚਾਹੀਦਾ?
ਸਰਕਾਰ ਨੂੰ ਸਰਕਾਰ ਦਾ ਰੋਲ ਅਦਾ ਕਰਨਾ ਚਾਹੀਦਾ।
ਸਰਕਾਰ ਦਾ ਇੱਥੇ ਕੀ ਰੋਲ ਬਣਦਾ ਸੀ?
ਸਰਕਾਰ ਦੇ ਰੋਲ ਬਣਦਾ ਸੀ ਪਹਿਲਾਂ ਲੋਕਾਂ ਨੂੰ ਆ ਕੇ ਦੱਸਣਾ ਵੀ ਭਾਈ 2 ਮਹੀਨੇ ਉਹਨਾਂ ਨੂੰ ਦਿੱਤੇ ਸੀ, 2 ਮਹੀਨਿਆਂ ਦੇ ਵਿੱਚ ਵਿੱਚ ਤਾਂ ਉਹ ਸਾਰਿਆਂ ਨੂੰ ਸੂਚਿਤ ਕਰ ਸਕਦੇ ਸੀ ਆ ਕੇ ਵੀ ਭਾਈ ਤੁਹਾਡਾ ਸਮਾਨ ਕੱਢੋ, ਉਹਨਾਂ ਨੂੰ ਸੇਫ ਜਗ੍ਹਾ ਤੇ ਰੱਖਣਾ ਕਰਨਾ। ਤੁਸੀਂ ਸ਼ਾਇਦ ਇਸ ਗੱਲ ਨੂੰ ਚੇਤਾ ਰੱਖਿਆ ਹੋਊਗਾ ਕਿ ਤੋਂ ਬਾਰਡਰ ਤੇ ਆਪਣੀ ਜੰਗ ਦਾ ਐਲਾਨ ਹੁੰਦਾ ਨਾ ਜਦੋਂ, ਘੱਟੋ ਘੱਟ ਨੇੜੇ ਨੇੜੇ ਬਾਰਡਰ ਦੇ ਜਿੰਨੇ ਨਗਰ ਹੁੰਦੇ ਨੇ ਤੇ ਫੌਜ ਉਹਨਾਂ ਨੂੰ ਆ ਕੇ ਚੱਕ ਕੇ ਉਹਨਾਂ ਨੂੰ ਸਾਈਡ ਦੇ ਉੱਤੇ ਲਾ ਕੇ ਉਹਨਾਂ ਦੇ ਘਰ ਖਾਲੀ ਕਰਾ ਦਿੰਦੀ ਆ ਵੀ ਖਤਰਾ। ਤੇ ਇਹਨਾਂ ਨੂੰ ਵੀ ਪਤਾ ਲੱਗ ਗਿਆ ਸੀ ਵੀ ਜਦੋਂ ਖਤਰਾ, ਇਹਨਾਂ ਦਾ ਵੀ ਹੱਕ ਬਣਦਾ ਸੀ ਸਰਕਾਰ ਦਾ ਵੀ ਇਸ ਚੀਜ਼ ਨੂੰ ਆ ਕੇ ਖਾਲੀ ਕਰਾਉਣ ਦਾ, ਇਹਨਾਂ ਨੂੰ ਦੱਸਣ ਦਾ ਵੀ ਤੁਸੀਂ ਸਾਈਡਾਂ ਤੇ ਹੋ ਜਾਓ, ਪਾਣੀ ਦੀ ਸਥਿਤੀ ਜ਼ਿਆਦਾ, ਆਹ ਗੱਲਬਾਤ ਆ। ਪਰ ਉਹਨਾਂ ਨੇ ਇਹੋ ਜਿਹਾ ਕੁਝ ਵੀ ਨਹੀਂ ਕੀਤਾ। ਜੇ ਸਰਕਾਰ ਚਾਹੁੰਦੀ ਨਾ, ਉੱਥੇ ਪਾਣੀ ਰੋਕ ਵੀ ਸਕਦੀ ਸੀ। 2 ਮਹੀਨੇ ਸੀ। ਮਿਲਟਰੀ ਉਹ ਚੀਜ਼ ਆ, ਕਹਿੰਦੇ ਵੀ ਇੱਕ ਦਿਨ 'ਚ ਪੁਲ ਬੰਨ੍ਹ ਦਿੰਦੀ ਆ, 12 ਘੰਟਿਆਂ 'ਚ ਮਾਨਸਾ ਏਰੀਏ 'ਚ ਪੁਲ ਬੰਨ੍ਹਤਾ ਉਹਨਾਂ ਨੇ। ਤੇ ਜੇ ਸਰਕਾਰ ਤਾਂ ਕੁਝ ਵੀ ਕਰਾ ਸਕਦੀ ਸੀ, ਪਰ ਉਹਨਾਂ ਨੇ ਕੀਤਾ ਹੀ ਨਹੀਂ। ਉਹ ਕਹਿੰਦੇ ਡੁੱਬਦੇ ਡੁੱਬਣ।
ਅੱਛਾ ਬਾਬਾ ਜੀ, ਇੱਥੇ ਜਿਹੜਾ ਇਹ ਨੁਕਸਾਨ ਆਪਾਂ ਦੇਖ ਰਹੇ ਹਾਂ ਹੋ ਰਿਹਾ ਲਗਾਤਾਰ ਪੰਜਾਬ ਦਾ, ਮਾਝੇ ਏਰੀਏ ਦਾ ਖਾਸ ਕਰਕੇ, ਕਿੰਨੇ ਸਾਲ ਮਾਝਾ ਏਰੀਆ ਪਿੱਛੇ ਚਲਾ ਗਿਆ ਜਾਂ ਕਿੰਨਾ ਸਮਾਂ ਇਹਨੂੰ ਰਿਕਵਰ ਹੋਣ ਤੇ ਲੱਗੂਗਾ?
ਇਹਨੂੰ ਜੀ 1.5 ਸਾਲ ਲੱਗ ਜੂ ਜੀ, ਕਿਉਂਕਿ ਜਦੋਂ 2023 ਚ ਹੋਇਆ ਸੀਗਾ, ਉਦੋਂ ਸਾਲ ਵਾਂਗੂ ਲੱਗ ਚੱਲਿਆ ਸੀ, 7 ਮਹੀਨੇ 8 ਮਹੀਨੇ ਲੱਗ ਗਏ ਸੀ।
ਇਹ ਨੁਕਸਾਨ ਉਸ ਤੋਂ ਜ਼ਿਆਦਾ ਹੋਇਆ ਕਿ
ਜ਼ਿਆਦਾ ਹੋਇਆ ਜੀ, ਉਸ ਤੋਂ ਜ਼ਿਆਦਾ ਹੋਇਆ, ਉਸ ਤੋਂ ਨੁਕਸਾਨ ਘੱਟ ਨਹੀਂ ਹੋਇਆ।
ਉਸ ਤੋਂ ਜ਼ਿਆਦਾ ਸਮਾਂ
ਜ਼ਿਆਦਾ ਨੂੰ ਸਮਾਂ ਲੱਗੇਗਾ, 1.5 ਸਾਲ ਲੱਗ ਜੂਗਾ ਜੀ। ਲੋਕਾਂ ਨੂੰ ਜ਼ਮੀਨਾਂ ਦੇ ਵਿੱਚ ਸਾਫ਼ ਸਫਾਈ ਕਰਦੇ ਆ, ਫਿਰ ਵਹਾਈ ਕਰਦੇ ਆ, ਉਹਨਾਂ ਨੂੰ 1.5 ਸਾਲ ਵਾਂਗੂ ਲੱਗ ਜਾਣਾ, ਉਹਨਾਂ ਨੂੰ ਫਸਲ ਫੇਰ ਮਿਲੂ।
ਜ਼ਮੀਨਾਂ ਬਹਾਲ ਕਰਨ ਤੇ 1.5-2 ਸਾਲ ਦਾ ਸਮਾਂ ਲੱਗ ਜਾਣਾ ਬਾਬਾ ਜੀ, ਪਰ ਜਿਹੜੇ ਲੋਕਾਂ ਦੇ ਪਸ਼ੂ ਜਾਂ ਕਾਰੋਬਾਰ, ਦੁਕਾਨਾਂ ਸਾਰਾ ਕੁਝ ਵਿੱਚ ਰੁੜ ਗਿਆ, ਉਹ ਨੁਕਸਾਨ ਕਿਵੇਂ ਰਿਕਵਰ ਹੋਊਗਾ? ਉਹ ਲੋਕ ਕਿਵੇਂ ਦੁਬਾਰਾ ਪੈਰਾਂ ਤੇ ਖੜੇ ਹੋਣਗੇ?
ਪੰਜਾਬ ਚੜ੍ਹਦੀ ਕਲਾ 'ਚ ਰਹਿੰਦਾ ਪੁੱਤ। ਇਹ ਜਿਹੜੇ ਪੰਜਾਬ ਦੇ ਨੌਜਵਾਨ ਆ ਬਾਹਰਲੇ ਦੇਸ਼ਾਂ 'ਚ ਗਏ ਆ ਕਰੇ, ਇੱਧਰ ਵੱਡੇ ਵੱਡੇ ਸਾਧੂ ਸੰਤ ਬੈਠੇ ਆ ਜਿਨ੍ਹਾਂ ਦਾ ਮਨ ਦਿਲ ਪੰਜਾਬ ਨਾਲ ਜੁੜਿਆ, ਜਿਹੜੇ ਕਹਿੰਦੇ ਆ ਵੀ ਪੰਜਾਬ ਅਸੀਂ ਤੇਰੇ ਨਾਲ ਆ, ਤੂੰ ਟੈਨਸ਼ਨ ਨਾ ਲੈ। ਇਹ ਉਹਨਾਂ ਨੇ ਹੱਲ ਕਰ ਦੇਣਾ ਪੁੱਤ, ਅੱਗੇ ਵੀ ਹੋਇਆ, ਹੁਣ ਵੀ ਹੋ ਜਾਣਾ। ਸਰਕਾਰਾਂ ਨਹੀਂ ਹੱਲ ਕਰ ਸਕਦੀਆਂ। ਜੇ ਸਰਕਾਰਾਂ ਨੇ ਹੱਲ ਕਰਨਾ ਹੁੰਦਾ 23 'ਚ ਹੀ ਆ ਜਾਂਦੇ ਇੱਥੇ, 23 'ਚ ਹੀ ਲੋਕਾਂ ਨੂੰ ਕਰ ਦਿੰਦੇ। ਹੁਣ ਅਸੀਂ ਚੁੱਪ 25 'ਚ ਆ ਗਿਆ, ਹੁਣ ਅਸੀਂ ਕੀ ਇਹਨਾਂ ਤੋਂ ਕਰਾਂਗੇ? 27 'ਚ ਫੇਰ ਇਹਨਾਂ ਨੇ ਇਹੀ ਹਾਲ ਹੀ ਕਰਨਾ। ਸਰਕਾਰਾਂ ਤਾਂ ਜੇ ਚਾਹਣ ਤਾਂ ਹੱਲ ਕਰਨ ਤਾਂ ਜਿਵੇਂ ਅੱਗੇ ਅਸੀਂ ਦੱਸਿਆ ਵੀ ਤੁਹਾਨੂੰ ਵੀ ਉਵੇਂ ਕਰਨ ਇਹ। ਦਰਿਆ ਡੂੰਘਾ ਕਰਕੇ ਪਾਸੇ ਨਹਿਰਾਂ ਦੋਨੇ ਬੰਨੇ 10-10, 20-20, 25-25 ਫੁੱਟ ਦੀ ਨਹਿਰ ਬਣਾਉਣ ਵੀ ਹੜ੍ਹ ਪਾਣੀਆਂ ਨੂੰ ਇਹ ਗਾਂਹ ਦਿੱਕਤ ਹੀ ਨਾ ਆਉਣ ਦੇਣ, ਫਿਰ ਤਾਂ ਇਹ ਹੱਲ ਮੰਨੀਏ ਸੀ।
ਬਾਬਾ ਜੀ, ਅਸੀਂ ਵੀ ਲਗਾਤਾਰ ਕਵਰੇਜ ਕਰ ਰਹੇ ਹਾਂ, ਬਹੁਤ ਸਾਰੇ ਲੋਕਾਂ ਤੋਂ ਇਹ ਸੁਣਿਆ ਕਿ 88 ਦੇ ਵਿੱਚ ਵੀ ਪਾਣੀ ਛੱਡਿਆ ਗਿਆ ਸੀ, ਮਤਲਬ ਉਦੋਂ ਹੜ੍ਹ ਆਏ ਨਹੀਂ ਸੀ, ਪਾਣੀ ਛੱਡਿਆ ਗਿਆ ਸੀ। ਜਿਹੜੇ ਸਾਡੇ ਖਾੜਕੂ ਸਿੰਘ ਸੀ, ਉਹਨਾਂ ਦਾ ਜਿਹੜਾ ਅਸਲਾ ਤੇ ਜਿਹੜੀਆਂ ਉਹਨਾਂ ਦੇ ਕਹਿ ਲਓ ਵੀ ਟਿਕਾਣੇ ਇਸ ਏਰੀਏ ਦੇ ਵਿੱਚ ਸੀ, ਉਹਨਾਂ ਨੂੰ ਬਾਹਰ ਕੱਢਣ ਵਾਸਤੇ ਜਾਂ ਉਹਨਾਂ ਦਾ ਨੁਕਸਾਨ ਕਰਨ ਵਾਸਤੇ।
ਉਦੋਂ ਵੀ ਪਾਣੀ ਛੱਡਿਆ ਗਿਆ ਸੀ। ਹਾਂ ਹਾਂ ਹਾਂ, ਬਿਲਕੁਲ ਜੀ ਬਿਲਕੁਲ।
ਪਰ ਅੱਜ 2025 ਦੇ ਵਿੱਚ ਦੁਬਾਰਾ ਇਹ ਹੜ੍ਹ ਛੱਡੇ ਗਏ ਆ, ਮੰਨ ਲਓ ਹੜ੍ਹ ਛੱਡੇ ਗਏ ਹੀ ਕਵਾਂਗੇ ਆਪਾਂ ਹਨਾ ਸਰਕਾਰ ਵੱਲੋਂ। ਹੁਣ ਕੀ ਕਾਰਨ ਹੈ, ਹੁਣ ਕਿਹੜੇ ਖਾੜਕੂ ਕੱਢਣੇ ਆ ਸਰਕਾਰ ਨੇ?
ਹੁਣ ਕਾਰਨ ਇਹੀ ਆ ਜੀ, ਉਹ ਵੇਂਹਦੇ ਆ ਵੀ ਇਹ ਕਿੰਨਾ ਕੁ ਚਿਰ ਠੱਲ ਲਾਉਣਗੇ।
ਹੂੰ ਹੂੰ
ਗੱਲ ਇਹ ਆ ਵੀ ਮੋਦੀ ਵਰਗੇ ਦਿੱਲੀ ਆਰਡਰ ਦਿੰਦੇ ਆ, ਦਿੱਲੀ ਵਾਲੇ ਥੱਲੇ ਆਰਡਰ ਦਿੰਦੇ ਆ ਵੀ ਕਿਵੇਂ ਨਾ ਕਿਵੇਂ ਪੰਜਾਬ ਨੂੰ ਡੋਬੋ, ਵੀ ਮੁੜ ਕੇ ਪੰਜਾਬ ਨੂੰ ਆਪਾਂ ਮਾਇਆ ਦੇਵਾਂਗੇ ਜਾਂ ਵੰਡ ਦਾਂਗੇ ਜਾਂ ਫੰਡ ਦੇਵਾਂਗੇ, ਲੋਕ ਆਪਦੇ ਵੱਸ 'ਚ ਕਰ ਲਾਂਗੇ।
ਹੂੰ
ਪਰ ਐਤਕੀਂ ਯਾਰ ਇਹ ਹੱਲ ਹੋਣਾ ਨਹੀਂ ਜੀ, ਮੁਸ਼ਕਲ ਆ। ਐਤਕੀਂ ਯਾਰ ਤਾਂ ਫੇਲ ਆ ਸਾਰੇ।
ਦੇਸ਼ ਦੇ ਵਿੱਚ ਕਿਤੇ ਵੀ ਕੋਈ ਕੁਦਰਤੀ ਆਫਤ ਆਉਂਦੀ ਹੈ ਜਾਂ ਕੋਈ ਨੁਕਸਾਨ ਹੁੰਦਾ ਹੈ ਕਿਸੇ ਖਾਸ ਕਿੱਤੇ ਦਾ, ਕੌਮ ਦਾ ਜਾਂ ਕਿਸੇ ਏਰੀਏ ਦਾ, ਪੰਜਾਬੀ ਉੱਥੇ ਪਹੁੰਚ ਜਾਂਦੇ ਆ। ਪਰ ਅੱਜ ਪੰਜਾਬ ਦੇ ਨਾਲ ਨਹੀਂ ਕੋਈ ਵੀ ਸਟੇਟ ਜਾਂ ਕੋਈ ਵੀ ਹੋਰ ਖਿੱਤੇ ਦੇ ਲੋਕ ਖੜ੍ਹ ਰਹੇ, ਇਹਨੂੰ ਕਿਵੇਂ ਦੇਖਦੇ ਹੋ?
ਪੰਜਾਬੀ ਦਾ ਮਤਲਬ ਪੁੱਤ ਇੱਕ ਪੰਜਾਬ ਦੇ ਦਿਲ ਅੰਦਰ ਜਿਹੜਾ ਜਿੱਡਾ ਵੱਡਾ ਦਿਲ ਹੈ, ਇੰਨਾ ਕਿਤੇ ਨਹੀਂ ਹੈਗਾ। ਇਹ ਪੰਜਾਬ ਨੂੰ ਬਖਸ਼ ਕੀਤੀ ਗੁਰੂ ਨਾਨਕ ਦੇਵ ਪਾਤਸ਼ਾਹ ਨੇ, ਉਦੋਂ 20 ਰੁਪਈਆਂ ਤੋਂ ਸਟਾਰਟ ਕੀਤਾ ਸੀ ਸਾਨੂੰ। ਅੱਜ ਅਸੀਂ ਇੱਥੇ ਆ ਕੇ ਖੜ੍ਹੇ ਹਾਂ। ਅਸੀਂ ਲੋਕਾਂ ਦਾ ਭਲਾ ਚਾਹੁੰਦੇ ਹਾਂ, ਅਸੀਂ ਕਿਸੇ ਦਾ ਮਾੜਾ ਨਹੀਂ ਕਰਦੇ, ਪਰ ਇਹ ਸਾਨੂੰ ਫਿਰ ਵੀ ਕਹਿੰਦੇ ਵੀ ਇਹ 2% ਵਾਲੇ ਅੱਤਵਾਦੀ ਹੈ। ਸਾਨੂੰ ਖਿਤਾਬ ਇਹੀ ਮਿਲਣਾ, ਅਸੀਂ ਜਿੱਥੇ ਮਰਜ਼ੀ ਜਾ ਕੇ ਭਲਾ ਕਰੀਏ ਇਹਨਾਂ ਦਾ ਕਰ ਦਈਏ, ਇਹਨਾਂ ਤੋਂ ਅਸੀਂ ਆਸ ਨਹੀਂ ਰੱਖਦੇ ਵੀ ਇਹ ਕੁਛ ਕਰਨਗੇ ਜੀ। ਨਾ ਹੀ ਇਹਨਾਂ ਨੇ ਅੱਗੇ ਕੀਤਾ, ਨਾ ਹੀ ਹੁਣ ਕਰਨਾ, ਨਾ ਹੀ ਇਹ ਗਾਂਹ ਕੁਛ ਕਰਨ। ਮੁਸ਼ਕਲ ਹੈ ਇਹਨਾਂ ਦਾ, ਇਹਦਾ ਰਲ ਮਿਲ ਕੇ ਹੀ ਕਰਨਾ, ਪੰਜਾਬ ਨਹੀਂ ਕਰ ਲੈਣਾ ਜੀ।
ਪੰਜਾਬ ਦੇ ਵਿੱਚ ਡੇਰਾਵਾਦ ਬਹੁਤ ਜ਼ਿਆਦਾ ਫੈਲਿਆ ਹੋਇਆ ਹੈ। ਇੱਕ ਹੁਣ ਨਵਾਂ ਧਰਮ ਵੀ ਆਇਆ, ਧਰਮ ਪਰਿਵਰਤਨ ਕਰਕੇ ਲੋਕ ਜਾ ਰਹੇ ਆ ਹਨਾ। ਉਹ ਅੱਜ ਉਹ ਧਰਮਾਂ ਦੇ ਲੋਕ ਜਾਂ ਉਹ ਡੇਰਿਆਂ ਦੇ ਲੋਕ ਕਿਉਂ ਨਹੀਂ ਇੱਥੇ ਸੇਵਾ ਵਾਸਤੇ ਪਹੁੰਚ ਰਹੇ? ਅਦਰਵਾਈਜ਼ ਉਹ ਰਾਸ਼ਨ ਇਕੱਠਾ ਕਰਨ ਜਾਂ ਉਗਰਾਹੀਆਂ ਇਕੱਠੀਆਂ ਕਰਨ ਤਾਂ ਪਹੁੰਚ ਜਾਂਦੇ ਆ, ਜਾਂ ਕਹਿ ਲਓ ਵੀ ਲੋਕਾਂ ਨੂੰ ਪਿੱਛੇ ਲਾਉਣ ਵਾਸਤੇ ਤਾਂ ਉਹ ਬਹੁਤ ਵੱਡੀਆਂ ਵੱਡੀਆਂ ਆਪਦੇ ਪ੍ਰੋਗਰਾਮ ਰੱਖ ਲੈਂਦੇ ਆ ਜੀ।
ਇਹ ਪੁੱਤ ਦੁਨੀਆ ਨੂੰ ਵੇਂਹਦੇ ਆ, ਦੁਨੀਆ ਨੂੰ ਲੁੱਟਦੇ ਆ। ਪੰਜਾਬ ਕਹਿੰਦੇ ਲੁੱਟਣ ਨੂੰ ਪਿਆ, ਲੁੱਟ ਲਓ। ਪਰ ਇਹ ਪੁੱਤ ਜ਼ਹਿਰ ਹੁੰਦੀ ਆ, ਜਿਹੜੀ ਸੰਗਤ ਮਾਇਆ ਦਿੰਦੀ ਆ, ਧਨ ਦਿੰਦੀ ਆ, ਇਹ ਜ਼ਹਿਰ ਆ। ਇਹ ਇੱਕ ਨਾ ਇੱਕ ਦਿਨ ਉਹਨਾਂ ਦੇ ਲੜ ਹੀ ਜਾਣੀ ਆ। ਸਬਰ ਆ, ਪੰਜਾਬ ਅੱਗੇ ਸਬਰ ਕਰਕੇ ਬੈਠਾ, ਹੁਣ ਵੀ ਸਬਰ ਕਰਕੇ ਬੈਠੂ। ਪੰਜਾਬ ਨੂੰ ਇੰਨਾ ਤੋੜਤਾ, ਪੰਜਾਬ ਫਿਰ ਵੀ ਸਬਰ ਕਰਕੇ ਬੈਠਾ ਪੁੱਤ। ਇਹ ਪੰਜਾਬ ਦੇ ਵਿੱਚ ਜਿੰਨੇ ਮਰਜ਼ੀ ਡੇਰਾਵਾਦ ਆ ਜਾਣ, ਬਥੇਰੇ ਆਏ ਨੇ, ਕੋਈ ਕਾਮਯਾਬ ਹੋਇਆ? ਕੋਈ ਕਾਮਯਾਬ ਨਹੀਂ ਹੁੰਦਾ। ਉਹ ਕਿਸੇ ਨਾ ਕਿਸੇ ਬਹਾਨੇ ਅਕਾਲ ਪੁਰਖ ਆਪੇ ਉਹਨੂੰ ਥੱਲੇ ਸੁੱਟ ਦਿੰਦਾ।
ਲੋਕ ਰਾਸ਼ਨ ਲੈਣ ਵਾਸਤੇ ਲਾਈਨਾਂ ਦੇ ਵਿੱਚ ਲੱਗੇ ਖੜ੍ਹੇ ਆ ਬਾਬਾ ਜੀ, ਆਪਾਂ ਦੇਖਦੇ ਹਾਂ ਰੋਜ਼, ਤੁਸੀਂ ਵੀ ਵਿਚਰ ਰਹੇ ਹੋ ਲੋਕਾਂ ਦੇ ਵਿੱਚ। ਪੰਜਾਬ ਸ਼ੁਰੂ ਤੋਂ ਹੀ ਮਤਲਬ ਇੱਕ ਕਹਿ ਲਓ ਵੀ ਕੌਮ ਇਹੋ ਜਿਹੀ ਰਹੀ ਹੈ ਪੰਜਾਬੀ ਕਿ ਇਹ ਲੋਕਾਂ ਨੂੰ ਵੰਡਦੇ ਆ, ਪਰ ਅੱਜ ਖੁਦ ਪੰਜਾਬ ਦੇ ਲੋਕ ਦੇਖਦੇ ਆ ਆਪਾਂ ਵੀ ਭਿਖਾਰੀਆਂ ਵਾਂਗੂ ਰਾਸ਼ਨ ਵਾਲੀਆਂ ਲਾਈਨਾਂ ਦੇ ਵਿੱਚ ਲੱਗੇ ਖੜ੍ਹੇ ਆ। ਇਹਨੂੰ ਕਿਵੇਂ ਦੇਖਦੇ ਹੋ ਬਾਬਾ ਜੀ? ਇਹ ਸਥਿਤੀ ਕਿਉਂ ਬਣੀ ਪੰਜਾਬ ਤੇ ਤੇ ਕਿਵੇਂ ਬਾਹਰ ਨਿਕਲਿਆ ਜਾਊ ਇਹਦੇ ਚੋਂ?
ਦੇਖੋ ਜੀ, ਇਹ ਜਿਹੜੀ ਤੁਸੀਂ ਕਹਿੰਦੇ ਆ ਨਾ ਵੀ ਲਾਈਨਾਂ ਲਾ ਕੇ ਖੜ੍ਹੇ ਆ, ਮੰਗਦਾ ਪੰਜਾਬ, ਇਹ ਅਸੀਂ ਨਹੀਂ ਕਹਿੰਦੇ, ਅਸੀਂ ਨਹੀਂ ਕਹਿ ਸਕਦੇ, ਕਿਉਂਕਿ ਸਾਡੇ ਭਾਈ ਸਾਡੇ ਵਾਸਤੇ ਰਾਸ਼ਨ ਪਾਣੀ ਲੈ ਕੇ ਆ ਰਹੇ ਨੇ।
ਨਹੀਂ, ਉਹ ਮੇਰਾ ਮਤਲਬ ਕਿ ਸਰਕਾਰ ਨੇ ਉਹਨਾਂ ਨੂੰ ਮਜਬੂਰ ਕਰਤਾ।
ਹਾਂ, ਤੁਸੀਂ ਇਹ ਲਫ਼ਜ਼ ਬੋਲੋ ਨਾ ਵੀ ਸਰਕਾਰ ਨੇ ਪੰਜਾਬ ਨੂੰ ਇੰਨਾ ਕੁ ਮਜਬੂਰ ਕਰਤਾ ਵੀ ਇਹ ਲਾਈਨਾਂ ਲਾ ਕੇ ਖੜ੍ਹ ਕੇ ਮੰਗ ਰਹੇ।
ਮਜਬੂਰ ਕਰਤਾ। ਹਾਂ, ਵੀ ਵੰਡਣ ਵਾਲੇ ਖੁਦ ਲਾਈਨਾਂ 'ਚ ਲੱਗੇ ਖੜੇ ਆ।
ਹਾਂ, ਇਹ ਆਪਾਂ ਕਹਿ ਸਕਦੇ ਹਾਂ, ਪਰ ਇਹ ਨਹੀਂ ਆਪਾਂ ਕਹਿ ਸਕਦੇ ਵੀ ਪੰਜਾਬ ਮੰਗ ਸਕਦਾ।
ਹਾਂ,
ਪੰਜਾਬ ਉਹ ਆ ਵੀ ਜਿਹਨੇ ਅੱਜ ਤੱਕ ਬਖਸ਼ਿਆ ਹੀ ਆ। ਬਾਹਰਲੇ ਦੇਸ਼ਾਂ ਦੇ ਵਿੱਚ ਵੀ ਜੇ ਕੋਈ ਵੱਡੇ ਵੱਡੇ ਕੈਨੇਡਾ, ਅਮਰੀਕਾ, ਯੂਕੇ, ਜਿੱਡੇ ਜਿੱਡੇ ਮਰਜ਼ੀ ਦੇਸ਼ ਨੇ ਨਾ, ਅੱਜ ਵੀ ਉਹ ਪੰਜਾਬ ਨੂੰ ਇਹ ਸਮਝਦੇ ਆ ਵੀ ਪੰਜਾਬ ਵਰਗਾ ਦੁਨੀਆ 'ਤੇ ਕੋਈ ਵਰਲਡ 'ਤੇ ਰਾਜ ਹੀ ਨਹੀਂ। ਸਮਝਦੇ ਆ ਕਿ ਨਹੀਂ? ਤੇ ਉਹ ਗੱਲ ਆ ਵੀ ਜੇ ਇਸ ਚੀਜ਼ ਨੂੰ ਵੀ ਆਪਾਂ ਵੇਖਾਂ ਵੀ ਸਰਕਾਰਾਂ ਨੇ ਸਾਨੂੰ ਮਜਬੂਰ ਕਰ ਦਿੱਤਾ, ਪਰ ਸਰਕਾਰ ਨੇ ਤਾਂ ਨਹੀਂ ਸਾਨੂੰ ਦਿੱਤਾ। ਲੈ ਤਾਂ ਸਾਥੋਂ ਅਸੀਂ ਆਪਦੇ ਭਾਈਆਂ ਤੋਂ ਹੀ ਲਏ ਆ। ਸਾਨੂੰ ਭਾਈਚਾਰਾ ਹੀ ਸਾਡਾ ਬਚਾਈ ਜਾ ਰਿਹਾ, ਭਾਈਚਾਰੇ ਨਾਲ ਹੀ ਸਾਡਾ ਗੁਰਮਤਾ ਹੋਣਾ, ਭਾਈਚਾਰੇ ਨਾਲ ਹੀ ਅਸੀਂ ਖੜ੍ਹੇ ਹੋ ਜਾਣਾ। ਸਾਨੂੰ ਕਿਸੇ ਤੋਂ ਕਹਿੰਦਾ ਆਸ ਨਹੀਂ। ਇਹ ਦੁਨੀਆਂਦਾਰੀ ਆ, ਇਹ ਪੰਜਾਬ ਹੈ, ਕਿਸੇ ਅੱਗੇ ਝੁਕਦਾ ਨਹੀਂ।
ਦੀਪ ਸਿੱਧੂ ਦੀ ਜਦੋਂ ਡੈਥ ਹੁੰਦੀ ਹੈ, ਲੋਕ ਉਸ ਤੋਂ ਪਹਿਲਾਂ ਬਹੁਤ ਸਾਰੇ ਉਹਦੇ ਵਿਰੋਧ ਦੇ ਵਿੱਚ ਵੀ ਸੀ, ਪਰ ਜਦੋਂ ਅਸੀਂ ਦੀਪ ਸਿੱਧੂ ਨੂੰ ਗਵਾ ਲੈਂਦੇ ਹਾਂ ਤਾਂ ਉਹੀ ਲੋਕ ਕਹਿੰਦੇ ਕਿ ਪੰਜਾਬ ਦਾ ਹੀਰਾ ਗਵਾ ਲਿਆ। ਉਹੀ ਸੇਮ ਜਿਹੜੇ ਹਾਲ ਹੈ ਉਹ ਭਾਈ ਅੰਮ੍ਰਿਤਪਾਲ ਸਾਹਿਬ ਨਾਲ ਹੋਏ, ਹੈ ਨਾ। ਲੋਕਾਂ ਨੇ ਜਦੋਂ ਉਹਨਾਂ ਦੀ ਗ੍ਰਿਫਤਾਰੀ ਹੁੰਦੀ ਆ ਉਦੋਂ ਕੋਈ ਖਾਸ ਕਦਮ ਨਹੀਂ ਚੁੱਕੇ, ਖਾਸ ਉਹਨਾਂ ਵਾਸਤੇ ਸਟੈਂਡ ਨਹੀਂ ਲਿਆ। ਪਰ ਅੱਜ ਅਸੀਂ ਯਾਦ ਕਰਦੇ ਹਾਂ ਕਿ 2027 ਦੇ ਵਿੱਚ ਸੀਐਮ ਹੋਣੇ ਚਾਹੀਦੇ ਆ, ਲੋਕਾਂ ਨਾਲ ਖੜ੍ਹਦੇ ਆ, ਜਿਵੇਂ ਉਹਨਾਂ ਦੇ 20-25 ਇੱਥੇ ਕੈਂਪ ਲੱਗੇ ਹੋਏ ਆ, ਹੈ ਨਾ, ਲੋਕਾਂ ਦੀ ਸੇਵਾ ਕਰ ਰਹੇ ਆ। ਲੋਕਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਲੋਕਾਂ ਨੂੰ ਸੁਨੇਹਾ ਦੇਣ ਦੀ ਲੋੜ ਹੀ ਨਹੀਂ ਸ਼ੇਰ ਬੱਗਿਆ, ਇਹ ਪੰਜਾਬ ਆ, ਲੋਕ ਆਪ ਹੀ ਸਿਆਣੇ ਹੋਏ ਬੈਠੇ ਆ। ਜਿਹੜਾ ਅਕਾਲੀ ਕਾਂਗਰਸ ਲੋਕਾਂ ਨੇ ਸਿੱਟੀ, ਉਹ ਕਿਸੇ ਨੇ ਸੁਨੇਹਾ ਥੋੜ੍ਹੀ ਦਿੱਤਾ ਸੀ ਉਹਨਾਂ ਨੂੰ, ਆਪ ਹੀ ਮਿਹਰ ਹੋ ਗਈ ਸੀ ਪਾਤਸ਼ਾਹ ਦੀ। ਤੇ ਹੁਣ ਵੀ ਐਂ ਹੋਣਾ, ਹੁਣ ਲੋਕਾਂ ਨੇ ਥੋੜ੍ਹੀ ਸੁਨੇਹਾ ਦੇਣਾ, ਆਪਦੇ ਆਪ ਹੀ ਸਿੱਟ ਦੇਣਾ ਲੋਕਾਂ ਨੇ ਸਰਕਾਰ ਨੂੰ, ਇਹ ਤਾਂ ਲੋੜ ਹੀ ਨਹੀਂ ਪੈਣੀ। ਬਾਕੀ ਗੱਲ ਬਾਈ ਦੀਪ ਸਿੱਧੂ ਦੀ ਆ, ਬਾਈ ਦੀਪ ਸਿੱਧੂ ਵਰਗਾ ਹੀਰਾ ਮੁਸ਼ਕਲ ਲੱਭਣਾਗਾ, ਕਿਉਂਕਿ ਉਹ ਦਿੱਲੀ ਮੋਰਚੇ ਦੇ ਵਿੱਚ 1 ਸਾਲ ਤੇ ਕੁਛ ਮਹੀਨੇ ਸਾਡੇ ਕੋਲੇ ਰਹੇ ਨੇ, ਅਸੀਂ ਇਕੱਠੇ ਹੀ ਰਹੇ, ਸਾਡੇ ਕੋਲੇ ਆਉਂਦੇ ਸੀ ਜਾਂਦੇ ਸੀ। ਉਹਦੇ ਵਰਗਾ ਹੀਰਾ ਮੁਸ਼ਕਲ ਆ ਲੱਭਣਾ। ਹਾਂ,
ਚਲੋ, ਪੰਜਾਬ ਦੀ ਚੜ੍ਹਦੀ ਕਲਾ ਵਾਸਤੇ ਬਾਬਾ ਜੀ ਅਸੀਂ ਵੀ ਅਰਦਾਸ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ।